ਬਾਕੀ ਇਹ ਗੱਲ ਕਹਿੰਦਾ ਨਾ, ਅੰਕਲ, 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 ਕਿਤੇ ਬਿਠਾ ਕੇ ਮੇਰੇ ਸਾਹਮਣੇ ਪੁੱਛੀਂ, ਕਿੰਨਾ ਚਿਰ ਕਬੱਡੀ ਖੇਡਿਆ ਉਹਦੇ ਲਈ, 12 ਸਾਲ, 11-12 ਸਾਲ ਕਬੱਡੀ ਖੇਡਿਆ ਉਹਦੇ ਲਈ। ਉਹਨੂੰ ਏਦਾਂ ਬੈਠ ਕੇ, ਸਾਹਮਣੇ ਬੈਠ ਕੇ, ਏਦਾਂ ਨਕੋਦਰ ਬੈਠ ਕੇ ਜਵਾਬ ਦਿੱਤਾ ਸੀ, "ਨਹੀਂ ਅੰਕਲ, ਤੇਰੇ ਨਾਲ ਨਹੀਂ ਖੇਡਣਾ, ਤੇਰੇ ਅਸੂਲ ਗਲਤ ਹੋ ਗਏ ਹੁਣ।" ਉਹਦੀ ਫੈਡਰੇਸ਼ਨ ਛੱਡ ਕੇ ਆਇਆ ਸੀ ਮੈਂ, ਨਹੀਂ ਤਾਂ ਉਹ ਫੈਡਰੇਸ਼ਨ ਚੋਂ ਕੱਢਦਾ ਹੀ ਆ ਹਰ ਵਾਰੀ ਕਿਸੇ ਨਾ ਕਿਸੇ ਨੂੰ, 2 ਕੁ ਸਾਲ ਹੀ ਕੱਢ ਹੀ ਦਿੰਦਾ ਉਹ। ਜਦੋਂ ਬੰਦਾ ਵਰਤਿਆ ਜਾਂਦਾ ਫੇਰ ਚੱਕ ਦਿੰਦਾ ਉਹ। ਪਰ ਫੇਰ ਵੀ ਮੈਂ ਚਲੋ ਮਾੜਾ ਚੰਗਾ ਨਹੀਂ ਕਹਿਣਾ ਚਾਹੁੰਦਾ ਸੀਗਾ, ਕਿਉਂਕਿ ਕਿਤੇ ਨਾ ਕਿਤੇ ਬੰਦੇ ਨੇ ਬੈਠੇ ਹੁੰਨੇ ਆ, ਗੱਲਬਾਤ ਹੋਈ ਹੁੰਦੀ ਆ, ਰੋਟੀ ਵੀ ਇਕੱਠੀ ਖਾਧੀ ਹੁੰਦੀ ਆ। ਅੰਕਲ ਨੂੰ ਹੀ ਪੁੱਛ ਲਈਂ, ਲਿੱਲੀ ਰਿਸੋਰਟ ਜਲੰਧਰ, 300 ਬੰਦੇ ਦਾ ਕਿ 400 ਬੰਦੇ ਦਾ ਮੇਰਾ, 300 ਤੋਂ 400 ਬੰਦੇ ਦਾ ਮੇਰਾ ਵੀਰ ਡੋਪ ਕੀਤਾ ਸੀ, ਮੈਂ ਵੀ ਉਹਨਾਂ ਚੋਂ ਸੀਗਾ। 25,000 ਦੇ ਹਿਸਾਬ ਨਾਲ ਲਾ ਲਈਂ, 25 ਕਿ 30,000 ਦੇ ਹਿਸਾਬ ਨਾਲ ਲਾਈਂ, ਕੈਸ਼ ਪੈਸੇ ਦਿੱਤੇ ਸੀ, ਕੈਸ਼। ਕੋਈ ਸਾਨੂੰ ਰਸੀਦ ਰਸੂਦ ਨਹੀਂ ਮਿਲੀ। ਉਹ ਡੋਪਾਂ ਦੇ ਰਿਜ਼ਲਟ ਅੰਕਲ ਨੂੰ ਕਹਿ, ਕਿਤੇ ਨਾ ਕਿਤੇ ਤਾਂ ਪੈਸੇ ਦਿੱਤੇ ਹੋਣਗੇ, ਉਹਦੀ ਰਸੀਦ ਹੀ ਲਿਆਣ ਦੇ ਮੇਰਾ, ਜਾਂ ਉਹ ਡੋਪਾਂ ਦੀ ਰਿਪੋਰਟ ਹੀ ਲਿਆਣ ਦੇ। ਇੱਥੋਂ ਪੈਸੇ ਇਕੱਠੇ ਕਰਕੇ ਉਹਨਾਂ ਪੈਸਿਆਂ ਦੀ ਬਾਅਦ ਚੋਂ ਪਤਾ ਲੱਗਾ ਸੀਗਾ, ਸ਼ੋਰ ਤਾਂ ਮੈਨੂੰ ਵੀ ਨਹੀਂਗਾ, ਪਰ ਇਹ ਪਤਾ ਲੱਗਾ ਸੀਗਾ ਵੀ ਚੰਡੀਗੜ੍ਹ ਜਿਹੜੀ ਕੋਠੀ 'ਚ ਹੁਣ ਰਹਿੰਦਾ ਨਾ, ਰਹਿੰਦਾ ਸੀਗਾ, ਉਹ ਲਈ ਸੀ ਉਹਨਾਂ ਪੈਸਿਆਂ ਦੀ। ਐਡਾ ਸਕੈਮ ਕਰਦੇ ਆ ਮੇਰਾ ਵੀਰ, ਐਡਾ ਸਕੈਮ, ਸਕੈਮ, ਇਹਨੂੰ ਸਕੈਮ ਕਹਿੰਦੇ ਆ, ਸਕੈਮ। ਇਹ ਡੋਪ ਟੈਸਟ ਨਹੀਂ ਕਹੇ ਜਾਂਦੇ। ਡੋਪ ਟੈਸਟ ਤੈਨੂੰ ਮੈਂ ਦਿਖਾਊਂਗਾ, ਡੋਪ ਟੈਸਟ ਕੀ ਹੁੰਦੇ ਆ, ਕਿੱਦਾਂ ਹੁੰਦੇ ਆ। ਤੇ ਕਾਹਦੇ ਲਈ ਸਾਨੂੰ ਲੋੜ ਪਈ ਮੇਜਰ ਲੀਗ ਫੈਡਰੇਸ਼ਨ ਬਣਾਉਣ ਦੀ। ਮੇਰੇ ਫੈਡਰੇਸ਼ਨ ਛੱਡਣ ਤੋਂ ਪਹਿਲਾਂ ਨਾ, ਸ਼ਾਇਦ ਇਹ ਗੱਲ ਬਹੁਤ ਘੱਟ ਬੰਦਿਆਂ ਦੇ ਧਿਆਨ 'ਚ ਹੀ ਹੋਣੀ ਆ ਮੇਰਾ ਵੀਰ, ਜੇ ਹੁਣ ਮੈਂ ਕਰੂੰਗਾ ਸ਼ਾਇਦ ਯਾਦ ਆ ਜੂਗੀ ਸਾਰਿਆਂ ਨੂੰ। ਅੰਕਲ ਚੱਠੇ ਨੂੰ ਪੁੱਛੀਂ ਖਾਂ, ਕਾਲੇ ਸੰਘਿਆਂ ਟੂਰਨਾਮੈਂਟ ਤੇ ਸੰਦੀਪ ਦੇ ਬੰਦੇ ਚਾੜ੍ਹੇ ਸੀ ਕਿ ਨਹੀਂ ਚਾੜ੍ਹੇ ਸੀ? ਮੁੜ ਕੇ ਲਿਜਾ ਕੇ ਕਿਸੇ ਬੰਦੇ ਕੋਲ ਉਹਦੀ ਮਿੰਨਤ ਵੀ ਕਰਾਈ ਸੀ ਕਿ ਨਹੀਂ ਕਰਾਈ ਸੀ? ਨਾਲ ਇੱਕ ਦੋ ਪਲੇਅਰ ਹੋਰ ਵੀ ਸੀਗੇ, ਨਾਂ ਲੈਣ ਨੂੰ ਲੈ ਦੇਣਾ, ਪਰ ਛੱਡ ਯਾਰ, ਨਾਂ ਕੀ ਲਈ ਜਾਣੇ ਐਵੇਂ। ਉਹ ਕੌਣ ਸੀਗੇ? ਅੰਕਲ ਦੀ ਸੱਜੀ ਬਾਂਹ।
ਸੱਜੀ ਵੀ ਛੱਡ ਦਿਓ, ਪੂਰਾ ਅੰਕਲ ਹੀ ਆ ਉਹ ਤਾਂ। ਨਾਂ ਲੈਣਾ ਤਾਂ ਨਾਂ ਵੀ ਲੈ ਦੂੰਗਾ, ਕੋਈ ਗੱਲ ਨਹੀਂ। ਜੇ ਬਾਹਲੀ ਗੱਲ ਆ ਤਾਂ ਗਾਹਾਂ ਮੈਂ ਨਾਂ ਵੀ ਲੈ ਦੂੰਗਾ ਉਹਦਾ। ਘੱਲੇ ਸੀ ਬਦਮਾਸ਼, ਪੁੱਛ ਖਾਂ ਕਿ ਨਹੀਂ? ਸੰਦੀਪ ਉੱਥੋਂ ਉਰੇ ਪਰੇ ਹੋਇਆ ਕਿ ਨਹੀਂ ਵਿਚਾਰਾ ਥੋੜ੍ਹੇ ਟਾਈਮ ਲਈ? ਤੂੰ ਲਗਿਆ ਸੀ ਉਹਦੇ ਘਰੇ ਜਾ ਕੇ, ਤੂੰ ਬਿਠਾ ਕੇ ਉਹਨਾਂ ਨੂੰ ਮਾਫੀਆਂ ਮੰਗਵਾਈਆਂ ਕਿ ਨਹੀਂ ਵਿਚਾਰਿਆਂ ਕੋਲ ਮੰਗਵਾਈਆਂ? ਕੀ ਉਹ ਪਲੇਅਰ ਸੀਗੇ, ਉਹ ਖੇਡਦੇ ਅੰਕਲ, ਖੇਡਦੇ ਸੀਗੇ ਉਹ ਵਿਚਾਰੇ। ਕਰ ਲਈਂ ਗੱਲ, ਪੁੱਛ ਲਈਂ, ਮੈਨੂੰ ਬਿਠਾ ਲਈਂ, ਬੰਦੇ ਦਾ ਵੀ ਨਾਂ ਦੱਸੂਗਾ ਨਾਲੇ। ਨਾਲੇ ਉਹਨਾਂ ਨੂੰ ਵੀ, ਮਹਾਂਪੁਰਸ਼ਾਂ ਨੂੰ ਮੈਂ ਹੱਥ ਹੀ ਜੋੜਦਾ। ਵਾਹ ਵੀ ਤੋਬਾ ਮਾਲਕਾ। ਕੋਈ ਬੰਦੇ 'ਚ ਐਂਡੀ ਅਗਾਂਹ ਕਹਿਣ ਨੂੰ ਜੀ ਨਹੀਂ ਕਰਦਾ। ਉਹ ਵੀ ਨਿੱਤ ਹੀ ਰੌਲਾ ਪਾਉਂਦੇ ਆ, ਪੰਜਾਬ 'ਚ ਗੈਂਗਸਟਰਵਾਦ ਹੋ ਗਿਆ ਜੀ। ਹੁਣ ਤਾਂ ਪੰਜਾਬ ਸਰਕਾਰ ਦੇ ਜਿਹੜੇ ਮੇਨ ਬੰਦੇ ਆ, ਜਾਂ ਲਾ ਲਓ ਪੁਲਿਸ ਦੇ ਪ੍ਰਸ਼ਾਸਨ ਦੇ ਹੱਥੋਂ ਨਿਕਲ ਗਿਆ ਸਾਰਾ ਕੁਝ। ਹੁਣ ਤਾਂ ਗੈਂਗਸਟਰ ਨੂੰ ਫੋਨ ਲਾ ਲਓ ਤੇ ਕੱਪ ਕਰਾ ਲਓ, ਤੇ ਉਦੋਂ ਸਾਰਾ ਕੁਝ ਭੁੱਲ ਜਾਂਦਾ ਆ। ਜਦੋਂ ਬਾਹਰ ਆਪਣੇ ਭਰਾ ਦਾ ਕੱਪ ਕਾਮਯਾਬ ਕਰਾਉਣਾ ਹੁੰਦਾ, ਲਾ ਦੁਨੀਆ ਦੇ ਬਦਮਾਸ਼ ਦਾ ਫੋਨ ਕਰਾਉਂਦੇ ਉੱਥੇ, ਕੱਲੇ ਕੱਲੇ ਪਲੇਅਰ ਨੂੰ। ਬੰਦੇ ਅੰਕਲ ਦੇ ਹੀ ਆ, ਪੁੱਛ ਲਿਓ। ਸਾਨੂੰ ਵੀ ਜਾਂਦੇ ਆ ਫੋਨ ਭਾਈ, ਕੀ ਕਰੀਏ, ਖੇਡਣਾ ਪੈਂਦਾ, ਮਜਬੂਰੀ ਆ ਉੱਥੇ ਬਾਹਰ ਗਿਆਂ ਨੂੰ ਵੀ।